ਰੰਗ ਕਰ ਕਰਕੇ।
ਮੰਮੀ ਚ- ਉਹ ਨਾ ਕੰਮ ਕਰਕੇ ਥੱਕ ਗਏ ਆ ਭਾਬੀ ਨੂੰ ਕਹਿ ਘੁੱਟ ਘੁੱਟ ਚਾਹ ਬਣਾ ਲਿਆਏ।
ਹਾਂਜੀ।
ਜਾ ਕਹਿ ਆਵਾਜ਼ ਮਾਰ।
ਨਵਦੀਪ।
ਹਾਂਜੀ ਮੰਮੀ।
ਪੁੱਤ ਥੋੜੀ ਜਿਹੀ ਚਾਹ ਬਣਾ ਕੇ ਲਿਆ ਹਾਂ।
ਚਾਹ ਪੀਣੀ ਆ?
ਆਹੋ ਅੱਜ ਥਕੇਵਾਂ ਜਿਹਾ ਬੜਾ ਹੋ ਗਿਆ ਈ ਓ ਤੇ ਹੁਣ ਚਾਹ ਨੂੰ ਜੀ ਕਰਨ ਡਿਆ ਬੜਾ।
ਠੀਕ ਆ ਮੈਂ ਵਧੀਆ ਜੀ ਚਾਹ ਬਣਾ ਕੇ ਲਿਆਉਣੀ ਆ।
ਜਾ ਲਿਆ ਮੇਰੇ ਪੁੱਤ।
ਠੀਕ ਆ।
ਮੰਮੀ ਕਹਿ ਤੇ ਦਿੱਤਾ ਚਾਹ ਦਾ।
ਹਾਂ।
ਅੱਗੇ ਕਦੀ ਕੁਛ ਘੱਟ ਹੁੰਦਾ ਕਦੀ ਕੁਛ ਘੱਟ ਹੁੰਦਾ ਅੱਜ ਪਤਾ ਨਹੀਂ ਕੀ ਬਣਾ ਕੇ ਲਿਆਊਗੀ।
ਆਹੋ।
ਦੇਖ ਲਈ ਹੁਣ ਨਾ ਕਦੀ ਪੱਤੀ ਪੂਰੀ ਨਾ ਕਦੀ ਚੀਨੀ ਪੂਰੀ ਪਤਾ ਨਹੀਂ ਕਿੱਥੋਂ ਵਿਆਹ ਕੇ ਲਿਆਈ ਐ। ਆ ਵੇਖਣ ਵੀ ਮੰਮੀ ਤੋਂ ਆਪ ਗਈ ਸੀ।
ਚੱਲ ਵੇਖ ਲੈਨੇ ਅੱਜ। ਅੱਜ ਕੀ ਬਣਾ ਕੇ ਲਿਆਉਂਦੀ ਭਲਾ।
ਚੱਲ ਠੀਕ ਆ ਕੋਈ ਨਹੀਂ ਵੇਖ ਲੈਨੇ ਆ ਕੀ ਬਣਾਉਂਦੀ ਅੱਜ।
ਆਹੋ।
ਚਾਹ ਮੰਗੀ ਅੱਜ ਇਹਨਾਂ ਨੇ ਮੈਨੂੰ ਆਂਦੀ ਨਾ ਸ਼ਦੈਣ ਆ ਦਿਮਾਗ ਨਹੀਂ ਹੈਗਾ ਅੱਜ ਇਹਨਾਂ ਨੂੰ ਮੈਂ ਚਾਹ ਬਣਾ ਕੇ ਪਿਉਣੀ ਆ। ਹਾਂ ਅੱਗੇ ਖੰਡ ਪਾਉਣੀ ਅੱਜ ਮੈਂ ਲੂਣ ਵਾਲੀ ਚਾਹ ਬਣਾ ਕੇ ਪਿਉਣੀ ਆ ਇਹਨਾਂ ਨੂੰ। ਹਾਂ ਇਹਨਾਂ ਨੂੰ ਮੈਂ ਦੱਸਦੀ ਆ ਮੈਨੂੰ ਸ਼ਦੈਣ ਆਂਦੇ ਆ। ਅੱਜ ਲੂਣ ਪਾਉਂ ਚਾਹ 'ਚ। ਕੜਾੜੀ ਜੀ ਕਰਕੇ ਪਾਉਂਗੀ। ਹੂੰ। ਚਾਹ ਬਣਦੀ ਆ ਹੁਣ ਇਹਨਾਂ ਨੂੰ ਦਿੰਨੀ ਆ ਨੂਨ ਵਾਲੀ ਚਾਹ। ਬੜੀ ਸ਼ਾਦ ਸ਼ਾਦ ਭਾਈ ਅੱਜ ਮੈਂ। ਲੈ ਕੇ ਜਾਨੀ ਆ। ਚਲੋ ਚੱਲੀਏ। ਆ ਲਓ ਚਾਹ। ਮੈਂ ਬੜੀ ਸ਼ਾਦ ਚਾਹ ਪਾਈ ਅੱਜ। ਪੀਓ। ਤੋ ਖਾਣਾ ਨਾਲ?
ਨਹੀਂ ਪੁੱਤ।
ਨਹੀਂ ਖਾਣਾ?
ਨਹੀਂ।
ਮੈਂ ਖਾਣੀ ਚੀਜ਼ੀ।
ਨਹੀਂ ਲਿਆਓ ਭਾਬੀ ਜਾਓ। ਹਾਏ ਹਾਏ। ਮੰਮੀ ਆ ਵੇਖ ਲੈ ਕੀ ਬਣਾਇਆ। ਆ ਚਾਹ ਚ ਲੂਣ ਪਾ ਕੇ ਲਿਆਈ ਆ।
ਤੇ ਕੀ ਕਰਾਂ ਇਹਦਾ ਫਿਰ ਦਿਮਾਗ ਇਹਦਾ ਇੰਨਾ ਮੋਟਾ ਵਾ ਇਹਦਾ ਫਿਰ ਮੁੜ ਕੇ ਮੈਂ ਕੀ ਕਰਾਂ ਫਿਰ ਇਹਦਾ।
ਬੁਲਾ ਉਹਨੂੰ ਦੱਸ ਉਹਨੂੰ ਤੂੰ ਕਹਿ ਆ ਕੀ ਲਿਆਈ ਬਣਾ ਕੇ।
ਨਵਦੀਪ।
ਹਾਂਜੀ ਮੰਮੀ।
ਮਜ਼ਾ ਹੀ ਖਰਾਬ ਕਰਤਾ ਚਾਹ ਦਾ। ਆ
ਆ ਕੀ ਬਣਾ ਕੇ ਲਿਆਂਦੀ ਚਾਹ?
ਚਾਹ ਪਾਈ ਆ।
ਚਾਹ ਪਾਈ ਆ ਇਹਦਾ ਚਲੂਣ ਕੇ ਪਾਇਆ ਇੰਨਾ?
ਮੰਮੀ ਪੂਰੀ ਕਰਾਰੀ ਚਾਹ ਪਾਈ ਮੈਂ ਕਿਹਾ ਕਰਾਰੀ ਐਨ ਤੇਰਾ ਸਿਰ ਦੁਖਦਾ ਹੀ ਨਾ ਆਵੇ ਨਾਲ ਬਿੱਠੇ ਬਿਸਕਿਟ।
ਵੇ ਐਡੀ ਕਰਾਰੀ ਚਾਹ ਤੇ ਆਪਾਂ ਅੱਜ ਤੱਕ ਪੀਤੀ ਨਹੀਂ ਕਿਤੇ।
ਪਤਾ ਕਿੰਨਾ ਮਜ਼ਾ ਆਉਂਦਾ ਕਰਾਰੀ ਕਰਾਰੀ ਚਾਹ ਨਾਲ ਮਿੱਠੇ ਮਿੱਠੇ ਬਿਸਕਿਟ ਖਾਣ ਦਾ।
ਆ ਵੇਖ ਲੈ ਮੰਮੀ।
ਹਾਂ ਮੰਮੀ ਇੰਨੀ ਸ਼ਾਦ ਮੈਂ ਚਾਹ ਪਾਈ ਤੈਨੂੰ ਓਦਾਂ ਕੁਝ ਪਸੰਦ ਨਹੀਂ ਆਉਂਦਾ।
ਜਾ ਭਾਬੀ ਆਪ ਹੀ ਬਣਾ ਲੈਣੇ ਚਾਹ। ਜਾ ਜਾ ਕੇ ਆਪਣਾ ਕੋਈ ਰੋਟੀ ਪਾਣੀ ਦਾ ਕੰਮ ਕਰ। ਜਾ ਲੈ ਜਾ।
ਤਾਂ ਠੀਕ ਆ ਆਪ ਹੀ ਪਾ ਲਿਓ ਮੈਨੂੰ ਨੀ ਆਵਾਜ਼ ਮਾਰਨੀ ਠੀਕ ਆ।
ਆਹੋ ਜਾ ਜਾ। ਬਣਾਈ ਚਾਹ ਇਹਨੇ। ਭਾਬੀ
ਆ ਗਈ। ਦੱਛ
ਪਾਣੀ ਲਿਆ ਦੋ ਪੀਣ ਵਾਸਤੇ।
ਆ ਹੈਗਾ ਤੇ ਹੈ ਇੱਥੇ ਪਿਆ। ਹੈ ਨੀ ਆ? ਪਾਣੀ ਪੀਣਾ?
ਪਾਣੀ ਲਿਆ ਕੇ ਦੋ।
ਪਾਣੀ
ਹਾਂ।
ਹਾਂ ਪਾਣੀ ਪੀਣਾ ਨਾ ਪਾਣੀ ਪੀਣੀ
ਏ ਭਗਵਾਨ ਭਾਬੀ ਆ ਕੀ ਕਰਨੀ ਐ?
ਪਾਣੀ ਹੈ ਇੱਥੇ ਐਵੇਂ ਤੇ ਪੀਣ ਵਾਲਾ ਪਾਣੀ ਹੈ
ਉਹ ਆ ਮਨੀ ਪਲਾਂਟ ਐ ਜਾ ਨੀ ਮੋਟੇ ਦਿਮਾਗ ਦੀ ਐ ਮਨੀ ਪਲਾਂਟ ਪਾਇਆ ਵਿੱਚ।
ਤੇ ਪਾਣੀ ਹੈ ਪਾਣੀ ਪੀਣਾ
ਓ ਮੰਮੀ! ਅਮ ਜਾ ਭਾਬੀ ਆਪੇ ਪੀ ਲੈਣੀ ਮੈਂ ਪਾਣੀ। ਮੰਮੀ!
ਆ ਲੈ ਫੜ, ਐਵੇਂ ਮੈਂ ਕੰਮ ਤਾਂ ਨਹੀਂ ਸੁਣਦੀ ਆ ਆਪ ਪੀ ਲਾ ਪਾਣੀ
ਜਾ ਜਾ। ਮੰਮੀ ਨੂੰ ਭੇਜੋ। ਕੀ ਕਰੇ ਇਹਦਾ ਕੋਈ ਹਾਲ ਹੀ ਨਹੀਂ। ਪਾਣੀ ਮੰਗ ਲਓ ਤੇ ਮਨੀ ਪਲਾਂਟ ਦਾ ਪਾਣੀ ਦੇਣ ਦੀ ਝੱਲੀ ਐ ਵਾਕਈ ਪਤਾ ਨਹੀਂ ਕਿੱਥੋਂ ਇਹਨਾਂ ਲੱਭ ਕੇ ਲਿਆਂਦੀ ਐ।
ਕੱਪੜੇ ਸੁੱਕਣੇ ਪਾ ਕੇ ਨਹੀਂ ਆਈ ਇਹ ਹਜੇ ਆ ਹਾਏ ਆ ਟੋਕਰੇ ਵਿੱਚ ਕੱਪੜੇ ਪਏ ਉਤਰੇ ਹੀ ਅਜੇ ਵੇਖਾਂ ਭਲਾ ਕਿੱਥੇ ਗਈ ਹੈ ਕੀ ਕਰਨ ਰਹੀ ਹੈ ਨਵਦੀਪ
ਹਾਂ ਮੰਮੀ ਦਾਦੀ ਕੀ ਆ?
ਕੱਪੜੇ ਸੁੱਕਣੇ ਪਾ ਕੇ ਨਹੀਂ ਆਈ ਅਜੇ
ਪਾ ਦਿੰਦੀ ਆ। ਦੂਜੀ ਦਾ ਸਿਰ ਖਿਲਰਿਆ ਸੀ ਮੈਂ ਦੁੱਧ ਤੰਨੀ ਆ।
ਟੋਕਰੀ ਫੜ ਆ ਛੇਤੀ ਤੇ ਚੱਲ ਕੱਪੜੇ ਪਾ ਕੇ ਆ ਬਾਹਰ ਸੁੱਕਣੇ।
ਚੱਲ ਪਹਿਲਾਂ ਕੱਪੜੇ ਪਾ ਲੈਂਦੀ ਆ।
ਚੱਲ ਚੱਲ ਛੇਤੀ ਕਰ ਛੇਤੀ।
ਬਾਹਰ ਪਾਉਣੇ ਆ?
ਹਾਂ ਬਾਹਰ ਪਾਣੇ ਆ।
ਠੀਕ ਆ ਬਾਹਰ ਪਾ ਲੈਂਦੀ ਆ। ਪਾਉਣ ਦਿੰਦੀ ਆ ਨੋਲਾ ਪਾਈ ਜਾਂਦੀ ਆ
ਜਾ ਜਾ ਛੇਤੀ ਛੇਤੀ ਕਰ
ਬਾਹਰ ਪਾਉਣੇ ਸੁੱਕੇ ਕੱਪੜੇ ਮੰਮੀ ਨੇ ਕਿਹਾ ਸੀ ਬਾਹਰ ਪਾ ਜਾ ਬਾਹਰ ਪਾਉਣੀ ਆ। ਕਿੱਥੇ ਆਂਦੀ ਆ ਬਾਹਰ ਨਹੀਂ ਆਂਦੀ ਕਿੱਥੇ ਪਾਵਾਂ? ਹਾਂ ਇੱਥੇ ਪਿਆ ਹੋਣਾ ਵਾ, ਇੱਥੇ ਪਾਉਣੀ ਆ। ਛੇਤੀ ਸੁੱਟ ਜੂ ਦੇ। ਹਾਂ ਇੱਥੇ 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 ਪਾਣਾ ਇੱਥੇ ਇੱਥੇ ਪਾਉਣੀ ਆ। ਇੱਥੇ ਇੱਥੇ ਪਾਉਣੀ ਆ। ਇੱਥੇ ਇੱਥੇ।
ਮੰਮੀ?
ਹਾਂਜੀ।
ਭਾਬੀ ਕਿੱਥੇ ਆ?
ਭਾਵੇਂ ਕੱਪੜੇ ਸੁੱਕਣੇ ਪਾਉਣ ਗਈ ਸੀ ਬਾਹਰ ਜਾ ਵੇਖ ਕੇ ਆ ਭਲਾ।
ਬਾਹਰ ਹੀ ਵੇਖਾਂ ਫਿਰ ਪਾ ਤੇ ਕਿ ਨਹੀਂ ਚੱਲ ਮੈਂ ਵੇਖਦੀ ਆ। ਬਾਹਰ ਤੇ ਹੈ ਨਹੀਂ ਕਿਤੇ ਕੱਪੜੇ ਕਿੱਥੇ ਪਾਣ ਗਈ? ਮੰਮੀ?
ਹਾਂਜੀ।
ਬਾਹਰ ਤੇ ਕੋਈ ਹੈ ਨਹੀਂ ਆ ਸਟੈਂਡ ਤੇ ਖਾਲੀ ਆ ਆ ਦੇਖਿਓ ਆਇਓ ਬਾਹਰ।
ਹਾਂ ਮੈਂ ਤਾਂ ਕੱਪੜੇ ਸੁੱਕਣੇ ਇੱਥੇ ਪਾਉਣ ਕੱਲੇ ਆਈ ਗੱਲ।
ਆ ਗੇਟ ਖੁੱਲਾ ਹੈ ਦੇਖ ਜਾ ਕੇ। ਹੋਰ ਚੰਨ ਚੜ੍ਹਦਾ ਹੋਏ ਭਾਵੇਂ ਕੋਈ।
ਆ ਨੀ ਮੋਟੇ ਮੋਟੇ ਦਿਮਾਗ ਦੀਏ। ਮੈਂ ਤੈਨੂੰ ਵਿਹੜੇ 'ਚ ਕਿਹਾ ਸੀਗਾ ਸੁੱਕਣੇ ਪਾਉਣ ਵਾਸਤੇ।
ਕੀ ਆ ਮੰਮੀ
ਆ ਲੈ ਲਾ ਮੰਮੀ ਕੱਪੜੇ ਸੁੱਕਣੇ ਪਵਾ ਲਾ।
ਆਪੇ ਤਾਂ ਸੀ ਬਾਹਰ ਪਾ।
ਮੈਂ ਇੱਥੇ ਕਿਹਾ ਸੀਗਾ।
ਆ ਇੱਧਰ ਵੇਖ ਲੈ ਮੰਮੀ। ਆ ਡੈਡੀ ਦੇ ਨਾਲ ਹੀ ਨੰਬਰ ਪਲੇਟ ਆ ਦੇਖ ਮੰਮੀ ਆ ਲੈ।
ਮੈਂ ਬਾਹਰ ਪਾ ਤਿਆ ਇੱਥੇ ਥੋੜੇ ਸੁੱਕਣੇ ਆ ਕੀ ਆ ਇਹ ਸਾਲੀ ਡਾਲੀ ਲੋਲਾ ਪਾਉਂਦੀ ਲੈਂਦੀ ਆ ਆ ਲੈ ਆਪੇ ਪਾ ਲਾ। ਮੈਂ ਨੀ ਤੰਨਾ ਮੈਂ ਆਪਣੇ ਘਰ ਵਾਲ ਨੂੰ ਕਹਿਣਾ ਤੇਰੀ ਆ ਜਿਹੜੀ ਬੁੱਧੀ ਜੀ ਬੰਬੀ ਆ ਨਾ ਤੇ ਆ ਭੈਣ ਬੜਾ ਬਾਤੀ ਆ ਮੈਨੂੰ।
ਕੋਈ ਨਹੀਂ ਫੜਾ ਭਾਬੀ ਪਾ ਲੈਣੇ ਕਿਤੇ ਐਡਾ ਮੋਟਾ ਦਿਮਾਗ ਹੈ ਨਾ। ਮੰਮੀ ਆ ਦੇਖ ਲਾ ਕੀ ਕਿਹਾ ਕਿ ਭੇਜਿਆ ਸੀ ਕਿ ਬਾਹਰ ਪਾ ਉਹਨੂੰ ਕਿਹਾ ਕਰ ਸਟੈਂਡ ਤੇ ਪਾ।
ਹਾਂ ਮੈਂ ਮੈਂ ਸਟੈਂਡ ਵੱਲੋਂ ਕਿਹਾ ਸੀਗਾ।
ਆ ਸਟੈਂਡ ਵਾਲਾ ਥੋੜਾ ਕਿਹਾ ਸੀ। ਉਹਨੂੰ ਬਾਹਰ ਉਹ ਉਹਦਾ ਦਿਮਾਗ ਤੇ ਹੈ ਹੀ ਨਹੀਂ ਉਹ ਤੇ ਝੱਲੀ ਆ।
ਆਹੋ
ਉਹ ਮੋਟੇ ਦਿਮਾਗ ਦੀ ਆ ਉਹਨੂੰ ਪੰਜਾਬੀ ਚ ਚੰਗੀ ਤਰ੍ਹਾਂ ਸਮਝਾਇਆ ਕਰ ਕਿ ਆਹ ਸਟੈਂਡ ਹੈ ਤੇ ਕੱਪੜੇ ਪਾਈਦੇ ਆ।
ਮੈਂ ਤੈਨੂੰ ਆਖਿਆ ਕਿ ਰੇਹੜੀ ਤੇ ਪਾ ਕੇ ਆ ਤੇ ਉਹ ਮੁੜ ਕੇ ਕਿੱਧਰ ਨੂੰ ਬਾਹਰ ਨੂੰ ਦੌੜ ਗਈ ਆ ਆ ਵੀ ਬਾਹਰ ਨੂੰ ਦੌੜ ਗਈ ਸੀ ਉਹ
ਹੁਣ ਅੰਦਰ ਚੱਲੀਏ ਵੇਖੀਏ ਕੀ ਕਰਨ ਦੀ ਆ।
ਚੱਲ। ਗੂਠਾ ਪਾ ਕੇ ਬੈਠੀ ਹੋਣੀ ਮੋਹ 'ਚ। ਕੀ ਕਰ ਰਹੀ ਆ?
ਕੁਝ ਨਹੀਂ ਮੰਮੀ ਰੋਟੀ ਨਹੀਂ ਖਾਣੀ ਆਟਾ ਗੁੰਨਣ ਲੱਗੀ ਆ।
ਤੇ ਪੁੱਤ ਆਟਾ ਥੋੜਾ ਫਿਰ ਮੁੜ ਕੇ ਆਟਾ ਫਿਰ ਮੁੜ ਥੋੜਾ ਜਿਹਾ ਪਕਾ ਲਾ ਤੇਰਾ ਜੌਂ ਪਕਾ ਦਾ ਆਟਾ ਪ- ਪਕਾ ਲਈ।
ਕਿਉਂ ਰੋਟੀਆਂ ਥੋੜੀਆਂ ਆਉਂਦੀਆਂ ਠੀਕ ਆ ਦੋਨੇ ਲੈਣੀਆਂ
ਪਾ ਲਾ ਆਟਾ ਆਹੋ ਰੋਟੀ ਥੋੜੀਆਂ ਆਈਆਂ ਕੱਲ ਆਹੋ ਪਕਾ ਲਾ ਫਿਰ ਹੁਣ ਪਾ ਲਾ ਫਿਰ ਆਪੇ ਹੀ ਆਟਾ ਹੋਰ ਹੋਰ
ਠੀਕ ਆ। ਤਿੰਨ ਚਾਰ ਰੋਟੀਆਂ ਦਾ ਆਟਾ ਹੋਰ ਪਾਉਣਾ ਪਾ ਲੈਣੀ ਵੇਖਦੀ ਆ। ਮੰਮੀ ਨੇ ਕਿਹਾ ਸੀ ਤਿੰਨ ਚਾਰ। ਇੱਕ ਦੋ ਤਿੰਨ ਚਾਰ। ਤਿੰਨ ਚਾਰ ਮਤਲਬ ਕਿ ਪੰਜ ਛੇ ਸੱਤ ਸੱਤ ਰੋਟੀਆਂ ਦਾ ਆਟਾ। ਹਾਂ ਇੰਨਾ ਬੜਾ ਇੰਨਾ ਗੁੰਨ ਲੈਣੀ ਫਿਰ ਇਹਨਾਂ ਦੀਆਂ ਰੋਟੀਆਂ ਥੋ ਜਾਂਦੀਆਂ।
ਰੁਕ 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 ਭਾਬੀ ਆ ਕਰਨ ਲੱਗੀ?
ਕੀ ਆ? ਆਟਾ ਗੁੰਨਣ ਲੱਗੀ ਆ?
ਇੰਨਾ ਆਟਾ?
ਮੰਮੀ ਕਹਿੰਦੀ ਸੀ ਰੋਟੀਆਂ ਥੋੜੀਆਂ
ਚਾਰ ਜਣੇ ਖਾਣ ਵਾਲੇ ਪੰਜ ਦਿਨ ਦਾ ਆਟਾ।
ਮੰਮੀ ਕਹਿੰਦੀ ਰੋਟੀਆਂ ਥੋੜੀਆਂ ਵੱਧ ਗੁੰਨੀ ਆਟਾ
ਇੰਨਾ ਮੋਟਾ ਦਿਮਾਗ ਨਾ ਵਰਤਿਆ ਕਰ ਇੰਨਾ ਝੱਲ ਪੁਣਾ ਨਾ ਖਿਲਾਰਿਆ ਕਰ। ਇੰਨਾ ਆਟਾ ਰਹਿਣ ਦੇ ਆਟਾ ਮੰਮੀ ਨੂੰ ਬੁਲਾਉਂਦੀ ਮੈਂ ਆਪੀ ਮੰਮੀ ਗੁੰਦੀ ਆ।
ਮੈਂ ਦਿੱਤਾ ਨਾ ਨਹੀਂ ਆਉਂਦੀ ਆਪੇ ਬਣਾ ਲਓ
ਇੱਕ ਤਾਂ ਮੰਮੀ ਪਤਾ ਨਹੀਂ ਕਾਹਤੋਂ ਕੰਮ ਲਾ ਦਿੰਦੀ ਆ ਕੋਈ ਕੰਮ ਨਹੀਂ ਕਿਤੇ ਕਰਨੇ ਆਉਂਦਾ। ਮੰਮੀ ਆ ਵੇਖ ਲਓ ਆ ਕੀ ਕਿਹਾ ਸੀ ਤੁਸੀਂ ਆਟੇ ਦਾ?
ਹਾਂਜੀ।
ਮੰਮੀ ਆਟਾ ਗੁੰਨਣ ਨੂੰ ਕਿਹਾ ਸੀ ਨਾ ਮੈਨੂੰ ਆਪੇ ਆਪ ਮੈਨੂੰ ਬੋਲਦੀ ਆ ਕੇ।
ਮੈਂ ਪੁੱਤ ਦੋਵਾਂ ਤਿੰਨਾਂ ਦਿਨਾਂ ਦਾ ਕੱਪੜੇ ਦਾ ਫਿਰ ਤੈਨੂੰ ਇੰਨਾ ਨਹੀਂ ਮੈਂ ਕਿਹਾ ਥੋੜੀ ਕੀਤਾ ਇੰਨਾ ਥੋੜੀ ਮੈਂ ਕਿਹਾ ਹੈਗਾ ਆਟਾ ਗੁੰਨਣ ਵਾਸਤੇ।
ਆ ਤਿੰਨ ਚਾਰ ਦਿਨਾਂ ਦਾ ਆਟਾ ਗੁੰਨਦਾ ਮੰਮੀ ਨਾ ਕੰਮ ਕੋਈ ਕਿਹਾ ਕਰ ਮੰਮੀ ਵੀ ਉਹਨੂੰ ਜਾਣ ਬੁੱਝ ਕੇ ਕੰਮ ਕਹਿੰਦੀ ਆ।
ਇੱਕ ਤੇ ਕੰਮ ਕਰੋ ਇੱਕ ਤੁਹਾਡਾ ਰੌਲਾ ਸੁਣਦੀਆਂ ਮੈਂ ਦੱਸੋ ਆਪਣੇ ਡੈਡੀ ਨੂੰ ਮੈਨੂੰ ਬੋਲਦੀਆਂ ਦੰਦੀਆਂ ਜਿਹੀਆਂ ਨਾ ਹੁਣ ਆਪੇ ਚੱਲ
ਇਹਦਾ ਫਿਰ ਹੁਣ ਦਿਮਾਗ ਹੀ ਨਹੀਂ ਕੰਮ ਕਰਦਾ ਮੈਂ ਕੀ ਕਰਾਂ?
ਜਾ ਜਾ ਕੇ ਅੰਦਰ ਬਹਿ
ਮੈਂ ਨੀ ਚੱਲਣਾ
ਮੇਰਾ ਦਿਮਾਗ ਹੀ ਮੋਟਾ ਵਾ ਜਾ ਚੱਲ ਜਾ
ਜਾ ਜਾ ਅੰਦਰ ਜਾ ਕੇ ਬਹਿ ਵੀ ਕਰ ਲੈਂਦੇ ਆਪਾਂ।
ਅਜੇ ਟੱਪ ਹੋਣੀ ਆ ਟੱਪ ਖੇਡਦੇ ਆ। ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਲੋਲਾ ਪਾਉਂਦੀਆਂ ਰਹਿੰਦੀਆਂ। ਇੱਥੇ ਖੇਡੀ ਜਾਂਦੇ ਆ। ਇੱਥੇ ਖੇਡੀਏ।
ਵਿਆਹ ਕਰਨੀ
ਮੈਂ ਖੇਡੀ ਜਾਂਦੀ ਆ। ਤੂੰ ਖੇਡਣਾ? ਲੋਲਾ ਨਾ ਭਾਈ ਖੇਡਣਾ ਤੇ ਆਦਾ ਖੇਡੀਏ।
ਮੈਂ ਨੀ ਖੇਡਣਾ ਖੇਡ ਆਪੀ ਆ ਕੀ ਨਿਆਣੇ ਵਾਲੇ ਕੰਮ ਕਰਨ ਨਹੀਂ
ਆਦਾ ਖੇਡੀ ਦਾ ਸਾਰੀ ਦਿਹਾੜੀ ਮੰਮੀ ਆਪਣੀ ਅੰਦਰ ਲੋਲਾ ਪਾਉਂਦੀ ਰਹਿੰਦੀ ਤਾਂ ਖੇਡੀ ਫੜ ਖੇਡ।
ਮੈਨੂੰ ਨਹੀਂ ਆਂਦਾ ਖੇਡਦੇ ਆ ਕੀ ਆ?
ਇੱਥੇ ਟੱਚ ਸਿੱਧਰੀ ਟੱਚ ਉਹ ਤੇ ਧੁੰਮ ਗਿਆ ਉਹ ਤੇ ਦੋ ਪੈਰ ਲਾਈ ਆ
ਅੱਛਾ ਇੱਥੇ ਸੁੱਟਾ। ਹਾਂ। ਏਦਾਂ ਅੱਛਾ ਇੱਦਾਂ ਖੇਡਦੇ ਆ। ਆ ਕਿੱਥੋਂ ਸਿੱਖ ਕੇ ਆਈ?
ਇੱਕ ਹੱਥ ਤਾਂ ਇੱਕ
ਹੁਣ ਆਹ ਕਿੱਦਾਂ ਦਾ ਸਿਰ ਚ ਮਾਰਾਂ?
ਤੂੰ ਆ ਤਾਂ ਕੀ ਕੀ ਹੈ ਚੱਲ ਤੂੰ ਆਂਦੀ ਹੈ ਤੈਨੂੰ ਪਤਾ ਐ ਨਹੀਂ ਮੈਂ ਖਾਂਦੀ ਰਹਿੰਦੀ ਲੋਲਾ ਖਾਂਦੀ ਰਹਿੰਦੀ ਆ।
ਲੈ ਲੈ ਜਾ ਰਹੀ ਆ ਲੈ ਫੜ ਆਪਣੀ ਟਿੱਕਰੀ ਨਾ
ਮੈਂ ਕਹਿੰਦੀ ਮੈਂ ਖੇਡਾਂ ਖੇਡਦੀ ਨਹੀਂ ਮਾਰ
ਸਿਰ ਚ ਨਾ ਮਾਰਦੀ। ਮੈਂ ਮਾਰੀ ਆ ਮੰਮੀ ਕੀ ਕਰਨ ਦੀ ਦੱਸ ਆ ਮੰਮੀ ਦੇ ਲਾ।
ਕੀ ਕਰਨਾ ਕੀ ਕਰਨੀ ਹੈ
ਮੈਂ
ਸਟੈਪੂ ਕਹਿੰਦਾ ਸੀ ਮੈਂ ਕਿਹਾ ਅੱਜ ਮੈਂ ਵੀ ਚੱਲ ਪੂਰਾ ਖਾ ਕੇ ਵੇਖ ਲਾ
ਤੂੰ ਚੱਲੀ ਆ ਤੇ ਫਿਰ ਮੁੜ ਕੇ ਹੁਣ ਵੀ ਚੱਲੀ ਵਾਂਝੇ ਤੇਰੇ ਨਾਲ।
ਮੰਮੀ ਮੈਂ ਰਾਣਾ ਪਤੀ ਤੇਰੀ ਚੱਲੀ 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 ਮਾਰ ਗਿਆ
ਮੰਮੀ ਦੇਖਿਆ ਤੁਸੀਂ ਹੱਸਦੇ ਨਾ।
ਕਿੱਦਾਂ ਚੱਲ ਪੁਣਾ ਖਲਾਰਦੀ ਤੇ ਅੱਜ ਆਪਾਂ ਵੀ ਖਲਾਰਨੇ ਚੱਲ।
ਅਰੇ ਤਾਂ ਸਹੀ ਲੈਂਦੀ ਆ ਸਹੀ ਲੈਂਦੀ ਆ ਤੇ ਫੇਰ ਆਈ ਆ। ਮੈਂ ਤਾਂ ਲੈਣਾ ਫੇਰ ਆ
ਚਲ ਖੇਲ ਗਿਆ ਹਾਂਜੀ।
ਮੰਮੀ ਆ ਜਾਓ। ਗੱਲ ਸੁਣੋ।
ਦੱਸੋ।
ਮੰਮੀ ਆ ਵੇਖ ਲੈ ਜਦੋਂ ਤੁਸੀਂ ਗਏ ਸੀ ਵੇਖਣ ਗਏ ਸੀ ਤੇ ਆ ਸਾਰੇ ਪਾਸੇ ਝੱਲ ਪੂਣਾ ਖਿਲਾਰਦੀ ਆ।
ਹਮ। ਆਹੋ। ਹੂੰ।
ਦੱਸ ਇਹ ਗਾਂ ਕੀ ਕਰੂਗੀ?
ਤੇ ਮੈਂ ਤਾਂ ਆਖਿਆ ਕਿ ਘਰ ਸਾਂਭ ਲਏਗੀ ਤੇ ਮੈਂ ਤਾਂ ਕਰਕੇ ਕੀਤਾ ਸੀਗਾ।
ਤੇ ਉੱਥੇ ਮਾਤਾ ਨੂੰ ਮਾੜਾ ਮੋਟਾ ਪੁੱਛ ਲੈਣਾ ਸੀ ਕੁਛ ਪੁੱਛ ਲੈਣਾ ਤੈਨੂੰ ਪਤਾ ਲੱਗ ਜਾਣਾ ਸੀ ਕਿ ਝੱਲ ਪੂਣਾ ਖਿਲਾਰਦੀ ਆ।
ਤੇ ਉੱਥੇ ਹੁਣ ਚੁੱਪ ਉੱਥੇ ਚੁੱਪ ਕੀਤੀ ਰਹੀ ਹੈ ਫਿਰ ਮੁੜ ਕੇ ਉੱਥੇ ਬੋਲੀ ਨਹੀਂ ਉਹ ਕੁਛ ਵੀ।
ਤੇ ਲਾਗੇ ਨਾਲ ਏਦਾਂ ਉਹੋ ਜਿਹੇ ਦੇ ਘਰ ਵਾਲੇ ਜਿਨ੍ਹਾਂ ਨੇ ਕੁਛ ਦੱਸਿਆ ਹੀ ਨਹੀਂ ਕਿ ਸਾਡੀ ਕੁੜੀ ਥੋੜੀ ਝੱਲੀ ਆ। ਤਾਂ ਹੁਣ ਦੇਖ ਲੈ ਮੰਮੀ ਹਰ ਪਾਸੇ ਗਲਤੀ ਕਰਦੀ।
ਮੈਂ ਤਾਂ ਕੀਤਾ ਸੁੱਖ।
ਕਿਹੜਾ ਇੱਕ ਕੰਮ ਹੈ ਜਿਹੜਾ ਇਹ ਚੱਜ ਨਾਲ ਕਰਦੀ ਹੈ
ਨਹੀਂ ਮੈਂ ਸੁੱਖ ਨੂੰ ਤਾਂ ਕੀਤਾ ਹੈਗਾ ਵੀ ਤੂੰ ਹੈਗਾ ਵਾ ਤੇ ਫਿਰ ਚੱਲ ਤੂੰ ਚੱਲ ਜਾਨੀ ਇੱਧਰ ਉੱਧਰ ਤੇ ਉਹ ਫਿਰ ਮੁੜ ਕੇ ਲਾਗੇ ਚੱਲ ਮੇਰੇ ਕੰਮ ਕਰਿਆ ਕਰੂਗੀ। ਮੈਂ ਇਕੱਲੀ ਅ, ਲੱਗੀ ਰਹਿੰਦੀ ਸਾਰੀ ਦਿਹਾੜੀ।
ਤੇ ਅੱਜ ਤੇ ਮੈਂ ਤੇ ਅੱਜ ਤੇ ਮੈਂ ਹੈਗੀ ਆ ਇੱਥੇ ਕੱਲ ਨੂੰ ਮੇਰਾ ਵਿਆਹ ਹੋ ਗਿਆ ਤੇ ਫੇਰ ਮਾਤਾ ਤੂੰ ਪਾਗਲ ਹੋ ਜਾਣਾ ਏ। ਫੇਰ ਤੇਰੇ ਵੀ ਪਤਾ ਨਹੀਂ ਕਿਹੜਾ ਝੱਲ ਪੁਨਾ ਖਿਲਾਰਨਾ ਏ।
ਕੀ ਕਰੀਏ ਫਿਰ? ਆਹ ਤੇ ਕੀ ਕਰੀਏ ਫਿਰ ਹੁਣ?
ਏਦਾਂ ਕਰ ਵੀਰੇ ਨੂੰ ਬੁਲਾ ਤੇ ਉਹਨੂੰ ਕਹਿ ਇਹਨੂੰ ਸਮਝਾਇਆ ਕਰੇ ਸਾਡਾ ਤੇ ਗੁੱਸਾ ਕਰਦੀ ਐ।
ਹੂੰ।
ਅਸੀਂ ਤੈਨੂੰ ਚੰਗੇ ਨੂੰ ਕਹਿੰਦੇ ਆ ਤੇ ਇਹ ਅੱਗੇ ਸੋਚਦੀ ਕਿ ਮੈਨੂੰ ਹਰੇ ਗੱਲ ਲਾਉਂਦੀ ਆ ਦੋਨੇ ਜਣੀਆਂ ਮਾਵਾਂ ਧੀਆਂ। ਉਹਨਾਂ ਨੂੰ ਬੁਲਾ ਲਓ ਵੀਰੇ ਨੂੰ ਤੇ ਆਣ ਕੇ ਉਹਨੂੰ ਕਿ ਸਮਝਾ ਇਹਨੂੰ ਥੋੜਾ ਬਹੁਤਾ ਮਾੜਾ ਮੋਟਾ ਕੰਮ ਸਿੱਖਿਆ ਕਰੇ।
ਚੱਲ ਉਹਨੂੰ ਸੱਦਦੀ ਆ।
ਤੇ ਉਹਨੂੰ ਕਹਿ ਭਾਜੀ ਨੂੰ ਉਹਨੂੰ ਕਹਿ ਦਿਓ ਵੀਰੇ ਨੂੰ ਕਿ ਮੈਂ ਸਿਖਾ ਦਿਆ ਕਰੂੰਗੀ ਇਹਨੂੰ ਕਿ ਕੰਮ ਸਿੱਧੀ ਤਰ੍ਹਾਂ ਕਰਿਆ ਕਰੇ।
ਨਹੀਂ ਸੱਦ ਲੈਣੀ ਉਹਨੂੰ ਫਿਰ ਮੁੜ ਕੇ ਉਹਨੂੰ ਅਹ, ਸਮਝਾਉਣੀ ਆ ਉਹਨੂੰ ਵੀ ਚੱਲ ਇਹਨੂੰ ਸਮਝਾਇਆ ਕਰ ਥੋੜਾ ਜਿਹਾ ਇਹਨੂੰ।
ਉਹੀ ਤੇ ਗੱਲ ਆ ਆਪਾਂ ਮਜ਼ਾਕ ਥੋੜੋ ਕਰਦੇ ਆ ਆਪਾਂ ਤੇ ਕਹਿੰਦੇ ਕਿ ਚੱਲ ਇਹਨੂੰ ਪਤਾ ਲੱਗੇ ਇਹ 'ਚ ਥੋੜੀ ਸਿਆਣਪ ਆਵੇ ਕਿ ਕੰਮ ਕਿਵੇਂ ਕਰਨਾ ਹੈ। ਇਹ ਅੱਗੇ ਸੋਚਦੀ ਘਰੇ ਮੇਰਾ ਮਜ਼ਾਕ ਬਣਾਉਂਦੀ ਹੈ।
ਕੋਈ ਨਹੀਂ ਉਹਨੂੰ ਕਹਿ ਕੇ ਤੇ ਉਹਨੂੰ ਸਮਝਾ ਲੈਨੇ ਆ ਇਹਨੂੰ ਫਿਰ ਮੁੜ ਕੇ ਕਹਿ ਕੇ ਆਖਾਂਗੇ ਵੀ ਇਹਨੂੰ ਸਮਝਾ ਇੱਕ।
ਆਹੋ ਕੋਈ ਨਹੀਂ ਬੁਲਾ ਲਓ ਫਿਰ।
ਠੀਕ ਆ।
ਆਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਆ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ ਅਸੀਂ ਕੋਸ਼ਿਸ਼ ਕੀਤਾ ਕੁਝ ਫਨੀ ਦਿਖਾਉਣ ਦੀ।
ਬਾਕੀ ਕਈ ਕਮੀਆਂ ਸਾਡੀ ਵੀਡੀਓ 'ਚ ਹੋਣਗੀਆਂ ਉਹ ਤੁਸੀਂ ਸਾਨੂੰ ਦੱਸ ਦਿਓ ਅਸੀਂ ਨੈਕਸਟ ਟਾਈਮ ਉਹਨੂੰ ਸਹੀ ਕਰਾਂਗੇ। ਬਾਕੀ
ਇਹ ਹੈ ਕਿ ਜਿੱਦਾਂ ਜਿਨ੍ਹਾਂ ਦੇ ਵੀ ਮੈਂਟਲੀ ਸਿਚੁਏਸ਼ਨ ਆ ਉਹਨਾਂ ਨੂੰ ਕਦੀ ਵੀ ਗਲਤ ਕੰਪਲੀਮੈਂਟ ਜਾਂ ਨੈਗੇਟਿਵਿਟੀ ਨਹੀਂ ਦੇਣੀ ਚਾਹੀਦੀ ਬਲਕਿ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਆ। ਉਹਨਾਂ ਦੇ ਹਾਲਾਤ 'ਚ ਨਹੀਂ ਹੁੰਦਾ ਨਾ ਉਹਨਾਂ ਦੇ ਹੱਥ 'ਚ ਉਹ ਜੋ ਵੀ ਕਰਦੇ ਆ ਇਹ ਨੈਚੁਰਲੀ ਉਹਨਾਂ ਦੀ ਰੱਬ ਵੱਲੋਂ ਹੀ ਇਦਾਂ ਦੇ ਬਣਾਏ ਹੁੰਦੇ ਆ।
ਸਗੋਂ ਉਹਨਾਂ ਨੂੰ ਤੁਸੀਂ ਅਪਣਾਓ ਖ- ਹ- ਹੱਸੋ ਖੇਡੋ ਤੇ ਚਲੋ ਫੈਮਲੀਆਂ 'ਚ ਇਦਾਂ ਹੀ ਵਧੀਆ ਲੱਗਦੇ ਹੱਸਦੇ ਖੇਡਦੇ ਸਾਰੇ ਵਧੀਆ ਲੱਗਦੇ ਨੇ।
ਜਿੱਥੇ ਜਿੱਥੇ
ਬਸ ਸਾਡੇ ਵੱਲੋਂ ਇਹੀ ਆ।
ਜਿੱਥੇ ਜਿੱਥੇ ਗਲਤੀਆਂ ਹੁੰਦੀਆਂ ਉੱਥੋਂ ਸਹੀ ਕਰਕੇ ਸਾਨੂੰ ਦੱਸ ਦਿਆ ਕਰੋ।
ਬਾਕੀ ਅੱਜ ਇਹ ਝੱਲ ਪੁਣਾ ਜਿਹੜਾ ਸੀ ਉਹ ਅਸਲੀ ਉਹ ਨਕਲੀ ਸੀ।
ਅਸਲੀ ਨਹੀਂ ਸੀ ਅਸੀਂ ਸਿਰਫ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕੀਤੀ ਆ ਬਾਕੀ ਤੁਹਾਡਾ ਇਦਾਂ।
ਹਾਂਜੀ ਬਾਕੀ ਤੁਸੀਂ ਦੱਸਿਓ ਵੀਡੀਓ ਕਿਵੇਂ ਦੀ ਬਣੀ ਧੰਨਵਾਦ।